ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਖੀਰੀਆਂ ਦੋਂਦੀਆਂ ਬੱਚੀਆਂ check pass with record detail information ਵੀਰ ਤੋਂ ਲੈਣੇ ਆ। ਆਓਗੇ ਕਰੀਏ ਗੱਲ, ਸਾਰੇ ਸਾਰੇ ਨਗ ਚੈੱਕ ਪਾਸ ਆ, 8 ਨਗਾਂ ਦੀ ਤੁਹਾਨੂੰ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
855778 87703।
855778 87703।
ਹਾਂਜੀ
ਅੱਜ ਆਪਣੇ ਕੋਲੇ 8 ਵਹਿੜਾਂ, 8 ਚੈੱਕ ਪਾਸ ਆ ਹਨਾ?
ਹਾਂਜੀ ਹਾਂਜੀ।
ਖੀਰੀਆਂ ਦੋਂਦੀਆਂ ਦੇ ਵਿੱਚ ਹੈਗੇ ਕੋਈ ਦੂਜਾ ਦੂਜਾ ਸੂਆ ਸੂਣਾ?
ਚਾਰ ਵੀਰੇ ਵਿੱਚ ਹੈਗੀਆਂ ਵਾ ਬੈੜਾਂ ਜਿਹੜੀਆਂ ਪਲੂਣ ਬੱਚੀਆਂ, ਤੇ ਚਾਰ ਹੀ ਵਿੱਚ ਦੂਜੇ ਦੂਜੇ ਸੂਏ ਆ।
ਠੀਕ ਹੈ ਜੀ, ਠੀਕ ਹੈ। ਤੇ ਜਿਹੜੀ ਆਪਾਂ ਪਹਿਲਾ ਨੰਬਰ ਤੇ ਵਹਿੜ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂ ਰਹੀ ਆ?
ਹਾਂਜੀ। ਇਹਨੇ ਦੂਜੇ ਸੂਏ ਲਈ ਸੂਣਾ ਵਾ ਭਾਜੀ, ਦੂਜੇ ਸੂਏ ਲਈ ਗੱਭਣ ਵਾ।
ਠੀਕ ਹੈ,
ਤੇ ਇਸ ਟਾਈਮ 11 ਕਿਲੋ ਦੁੱਧ ਆ ਤੇ ਸੱਤਵਾਂ ਮਹੀਨਾ ਲੱਗ ਗਿਆ ਵਾ ਇਹਨੂੰ।
ਠੀਕ ਹੈ। 6 ਮਹੀਨੇ ਕੰਪਲੀਟ ਹੋ ਗਏ, ਸੱਤਵਾਂ ਸਟਾਰਟ ਆ।
ਹਾਂਜੀ, 10 ਕਿਲੋ ਦੀ ਗਾਰੰਟੀ ਭਾਜੀ।
10 ਕਿਲੋ ਦੁੱਧ ਜਮਾ ਨਿਬੜੂਗਾ। ਚੋਣ ਚਵਾ ਧਾਰਾਂ ਦੂਰ ਇੱਕ ਨੰਬਰ ਆ।
ਹਾਂਜੀ, ਇੱਕ ਨੰਬਰ।
ਰੇਟ ਕੀ ਰਹੂਗਾ ਇਹਦਾ?
ਰੇਟ ਭਾਜੀ ਸਾਰੀਆਂ ਦੇ ਫੋਨ ਤੇ ਆਉਣਾ, ਕੱਚੀਆਂ ਵੀਰੇ।
ਐਸਟੀਮੇਟ ਕਿੱਥੋਂ ਕਹੂਗਾ?
ਇਸ ਟਾਈਮ ਆਪਣੇ ਕੋਲ 50 ਤੋਂ ਲਾ ਕੇ ਇਹਨਾਂ ਦਾ ਰੇਟ ਹੈਗਾ 80 ਤੱਕ।
50,000 ਤੋਂ ਸਟਾਰਟ ਹੋ ਗਿਆ, 80 ਦੇ ਵਿੱਚ ਵਿੱਚ।
80 ਦੇ ਵਿੱਚ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ। ਤੇ ਦੂਜਾ ਸੂਆ ਵੀਰ ਸੂ ਰਹੀ ਆ ਹੁਣ ਹਨਾ?
ਹਾਂਜੀ ਹਾਂਜੀ
ਠੀਕ ਹੈ, 6 ਮਹੀਨੇ ਕੰਪਲੀਟ, ਸੱਤਵਾਂ ਸਟਾਰਟ ਆ। ਤੇ 10 ਕਿਲੋ ਦੁੱਧ ਦੋ ਟਾਈਮ ਚਵਾ ਕੇ ਦੇ ਦਾਂਗੇ ਆਪਾਂ।
ਹਾਂਜੀ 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 ਭਾਜੀ।
ਠੀਕ ਹੈ। ਤਾਜ਼ੇ ਦੁੱਧ ਕਿੰਨਾ ਕੁ ਪਾਇਆ ਹੋਇਆ ਇਹਦਾ?
ਵੀਰੇ 28 ਕਿਲੋ ਦੁੱਧ ਦਿੱਤਾ।
ਠੀਕ ਹੈ, ਤਾਜ਼ੀ ਕਹਿਣ ਦਾ ਭਾਵ 25 ਤੋਂ ਪਾਰ ਚੱਲੀ ਵੀ ਆ
ਇਹ ਜਰਸੀ ਕ੍ਰੋਸ ਆ ਵੀਰੇ, ਐਚਐਫ ਦੇ ਪੇਟੋਂ ਹੋਈ ਹੋਈ ਆ।
ਜੀ।
ਤੇ ਇਹ ਮੇਰੇ ਕੋਲ ਹੀ 19 ਕਿਲੋ ਸੀਗਾ, ਮੈਂ ਕੱਚੀ ਲਿਆਂਦੀ ਸੀ।
ਠੀਕ ਹੈ।
ਹਾਂਜੀ
ਤੇ ਥਣ ਹਵਾਨਾ ਸੋਹਣਾ ਸਾਫ ਸੁਥਰਾ।
ਹਾਂਜੀ
ਤੇ ਵੀਡੀਓ ਕਵਰ ਕਰਨ ਟਾਈਮ ਆਪਣਾ ਇਸ ਵਕਤ 12, 12:30, 1 ਦਾ ਟਾਈਮ ਆ।
ਹਾਂਜੀ
ਤੇ ਅੱਧ ਡੰਗ ਤੇ ਖੜੀਆਂ ਹੁਣ ਜਮਾਂ ਹਨਾ, ਫਿਰ ਵੀ ਸੋਹਣਾ ਲੇਵਾ ਦਿਖਾਈ ਦਿੰਦਾ।
ਹਾਂਜੀ ਵੀਰੇ।
ਅੱਗੇ ਬਾਈ ਜੀ 2 ਨੰਬਰ ਜਿਹੜੀ ਵੱਛੀ ਦੇਖ ਰਹੇ ਆ,
ਇਹ ਭਾਜੀ ਇਹ ਵੀ ਦੂਜੇ ਲਈ ਗੱਭਣ, ਦੁੱਧ ਨਹੀਂ ਹੁਣ ਡਰਾਈ ਆ, ਇਹਦੇ ਮਹੀਨਾ 40 ਦਿਨ ਪੈ।
ਦੁੱਧ ਠੀਕ ਆ, ਕਹਿੰਦੇ 2 ਮਹੀਨੇ ਤੋਂ ਘੱਟ ਘੱਟ ਦੇਣ ਬਾਕੀ ਆ ਸੂਣ ਚ।
ਹਾਂਜੀ।
ਤੇ ਕਿੰਨਾ ਦੁੱਧ ਪਾਇਆ ਪੀਕ ਤੇ ਨੇ
ਇਹਨੇ ਭਾਜੀ ਮੇਰੇ ਕੋਲ ਹੀ ਹਨਾ ਪੰਜਵੇਂ ਮਹੀਨੇ ਲਿਆਇਆ ਹੈਗਾ, ਜਦੋਂ ਪੰਜਵੇਂ ਮਹੀਨੇ ਸੀ ਤੇ ਮੇਰੇ ਹਿਸਾਬ ਨਾਲ 14 15 14 15 ਦਿੰਦੀ ਰਹੀ, ਤੇ ਉਹ ਕਹਿੰਦੇ ਕਿ 26 27 ਕਿਲੋ ਇਹਦਾ ਚੋਇਆ।
ਜੀ? ਜੀ।
ਹਾਂਜੀ
ਤੇ ਥਣ ਨੂੰ ਟਿਊਬਾਂ ਚੜਾਈਆਂ ਓਕੇ ਜਮਾ?
ਹਾਂਜੀ, ਟੂਪਾਂ ਚੜਾਈਆਂ ਹੋਈਆਂ, ਥਣਾਂ ਦੀ ਗਾਰੰਟੀ ਹੋਊਗੀ ਮੇਰੇ।
ਚਲਾ ਦਿਓ ਬਾਹਰ ਨੂੰ। ਸੋ ਵੀਰ ਦੂਜੇ ਨੰਬਰ ਤੇ ਜਿਹੜੀ ਵਹਿੜ ਦੇਖਦੇ ਪਏ ਹੋ, ਦੂਜੇ ਸੂਏ ਲਈ ਗੱਭਣ ਆ, 40 ਦਿਨ ਇਹਦੇ ਬਾਕੀ ਪਏ ਆ। ਸੋ ਕੱਦ ਕਾਠ ਵਗੈਰਾ ਦੇਖੋ, ਸ਼ਾਈਨਿੰਗ ਸੂਣੀ ਬੜੀ ਜ਼ਬਰਦਸਤ ਆ। ਤਾਜ਼ੇ ਦੁੱਧ 25 ਕਿਲੋ ਤੋਂ ਬਾਹਰ ਦੱਸਦੇ ਕਿ ਮਾਲਕ ਪਾਇਆ ਵਾ। ਤੇ ਬਾਕੀ ਟਿਊਬਾਂ ਵਗੈਰਾ ਚੜਾ ਕੇ ਬਿਲਕੁਲ ਕੰਮ ਡਨ ਆ ਸਾਰਾ। ਸਿਰਫ ਆਪਾਂ ਨੂੰ 45 ਦਿਨ ਸਾਂਭਣੀ ਪਈ ਆ। ਵਧੀਆ ਮੂਹਰੇ ਸਰਦੀ 'ਚ ਨਜ਼ਾਰੇ ਲਿਆ ਦਿੰਦੇ ਨੇ, 2 ਮਹੀਨੇ ਸਾਂਭੀ ਗਈ। ਤੇ ਕੱਦ ਕਾਠ ਬਹੁਤ ਆ, ਮੂੰਹ ਮੱਥਾ ਦੇਖੋ ਤੇ ਬਾਕੀ ਚਮਕ ਚੁਮਕ ਦੇਖੋ ਬੈਠ ਦੇ ਉੱਪਰ, ਸਲੀਨ ਦੇ ਕੱਪੜੇ ਵਰਗੀ ਪਈ ਆ ਜਮਾ ਵੀਰੇ
ਇਦਾਂ ਨਾ ਉਧਰੋਂ ਲਿਆਂਦੇ ਪਸ਼ੂ ਕੱਚੇ ਥਾਂ ਤੇ ਗਿੱਜੇ ਹੋਏ ਆ, ਪੱਕੇ ਦਾ ਹੋਰ ਤਰ੍ਹਾਂ ਕਰਦੇ ਆ ਹਜੇ।
ਜੀ। ਠੀਕ ਹੈ। ਤੇ ਬਾਕੀ ਥਣ ਥੁਣ ਚਾਰੇ ਬਿਲਕੁਲ ਓਕੇ ਆ ਜਮਾ ਹਨਾ?
ਹਾਂਜੀ ਵੀਰੇ।
ਅੱਗੇ ਬਾਈ ਜੀ 3 ਨੰਬਰ ਬੱਚੀ ਦੇਖ ਰਹੇ ਆ ਜਿਹੜੀ ਆਪਾਂ।
ਭਾਜੀ ਇਹ ਚਾਰੇ ਵੱਛੀਆਂ ਇੱਕ ਫਾਰਮ ਚੋਂ ਲਿਆਂਦੀਆਂ ਆਪਾਂ,
ਠੀਕ ਹੈ
ਆਪਣੇ ਕੋਲ ਹੀ ਇਹ ਆਈ ਹੋਈ ਆ ਤੇ ਤਿੰਨਾਂ ਵਿੱਚੋਂ ਦੋਂਦੀਆਂ ਤੇ ਇਹ ਦੋਂਦੀ ਆ ਤੇ ਇੱਕ ਵਾ ਵਿੱਚੋਂ ਖੀਰੀ, ਤੇ ਚਾਰਾਂ ਦੇ ਹੀ ਸੈਕਸਲ ਲੱਗੇ ਹੋਏ ਆ ਰੋਡੀਓ ਦੇ।
ਜੀ। ਠੀਕ ਹੈ, ਇਹ ਵਾਲੀ ਦੋਂਦੀ ਹੈ। ਠੀਕ ਹੈ। ਠੀਕ ਹੈ, ਚਾਰਾਂ ਦੇ ਚੰਗਾ ਸੀਮਨ ਲੱਗਿਆ ਹੋਇਆ।
ਇਹ ਹਾਂ ਰੋਡੀਓ ਦੇ ਸੈਕਸਲ।
ਤੇ ਇਹ ਕਿੰਨੇ ਮਹੀਨੇ ਦੀ ਗੱਭਣ ਆ?
ਇਹ ਵੀਰੇ 2.5 ਮਹੀਨਿਆਂ ਦੀ ਆ, ਆਪਣੀਆਂ ਸਾਰੀਆਂ ਚੈੱਕ ਪਾਸ ਆ ਵੀਰੇ।
ਠੀਕ ਹੈ, ਚੈੱਕ ਆਪਣੇ ਕਰਾਈਆਂ ਵੀਆਂ
ਹਾਂ, ਆਹ ਵਾ 3.5 ਮਹੀਨਿਆਂ ਦੀਆਂ, 3.5 ਮਹੀਨਿਆਂ ਦੀ ਆ, ਉਹ ਵੀ ਢਾਈਆਂ ਦੀ, ਉਹ ਵੀ ਢਾਈਆਂ ਦੇ, ਤਿੰਨਾਂ ਦੀ ਇੱਕੋ ਵਾਰੀ ਇਹ ਆਈ ਹੋਈ, ਇਹਦੀ ਇਹ ਪਹਿਲਾਂ ਹੋਈ।
ਜੀ। ਇਹਨੂੰ ਤੋਰ ਦੋ ਪਹਿਲੇ ਨੰਬਰ ਵਾਲੇ ਨੂੰ। ਸੋ ਵੀਰੋ ਤੀਜੇ ਨੰਬਰ ਵਾਲੀ ਬੱਚੀ ਦੇਖਦੇ ਪਏ ਆ, ਮੂੰਹੋਂ ਦੋ ਦੰਦ ਆ ਤੇ 2.5 ਮਹੀਨੇ ਦੀ ਗੱਭਣ, ਚੈੱਕ ਕਨਫਰਮ ਆ। ਥਣ
ਇਹਦੀ ਮਾਂ ਦਾ 28 29 ਕਿਲੋ ਸੀ, ਪਹਿਲੇ ਸੂਏ ਦੀ ਆ, ਇਹ ਪਹਿਲੇ ਸੂਏ ਦੀ ਵੱਛੀ ਆ।
ਠੀਕ ਆ, ਪਹਿਲੇ ਸੂਏ 28-30 ਕਿਲੋ ਤੋਂ ਚੱਲੀ ਬੱਚੀ।
ਹਾਂਜੀ,
ਤੇ ਖੜਨੀ ਖੁੜਨੀ ਦੇਖੋ ਬੱਚੀ ਦੀ ਬੜੀ ਜ਼ਬਰਦਸਤ।
ਲੈਗ ਸਕੋਰ ਸਾਰੀਆਂ ਦੇ ਟੌਪ ਦੇ ਆ ਭਾਜੀ। ਦੇਖ ਇਹ ਕੋਈ ਨਵਾਈਆਂ ਨਵਾਈਆਂ ਨਹੀਂ ਹੋਈਆਂ, ਦੇ ਲਾ ਲਿਬੜੀਆਂ ਹੋਈਆਂ ਹੁੰਦੇ।
ਠੀਕ ਹੈ। ਠੀਕ ਹੈ। ਸੋ ਬੱਚੀ ਦੇਖੋ ਯਾਰ, ਬੱਚੀ ਚੰਗੀ ਆ ਹਨਾ, ਸੁਨੱਖੀ ਬਹੁਤ ਆ। ਤੇ ਕਹਿੰਦਾ ਹਿਸਾਬ 2.5 ਮਹੀਨੇ ਦੀ
ਗਾਂ ਲੱਗਾ ਵੀ ਸੈਕਸਲ ਹੋਇਆ, ਮੈਂ ਆਪ ਲਵਾਏ ਹੋਏ ਆ ਸੈਕਸਲ ਸੀ।
ਠੀਕ ਆ, ਵਧੀਆ ਚੰਗੀ ਰੁੱਤ ਸੁੰਦੀ ਆ ਜਮਾ ਹਨਾ ਜਾ ਕੇ।
ਹਾਂਜੀ, ਇਹ ਸਿਆਲ ਨੂੰ ਸੂਣਾ, ਉਦੋਂ ਨੂੰ ਇਹ ਕੱਲੀ ਕੱਲੀ ਵੱਛੀ 1.25 ਲੱਖ ਦੀ ਹੋਣੀ ਹੈ।
ਠੀਕ ਹੈ। ਤੇ ਤੀਜੇ ਨੰਬਰ ਵਾਲੀ ਜਿਹੜੀ ਆ ਗਈ, ਅੱਛਾ ਉੱਥੇ ਵਾਲੀ
ਵੀਰੇ ਇਹ ਅਰਮਾਡਾ ਦੀ ਆ, ਇਹਦੇ ਵੀ ਰੋਡੀਓ ਦਾ ਸੈਕਸਲ ਲਵਾਇਆ ਤੇ ਇਹ 3.5 ਮਹੀਨਿਆਂ ਦੀ ਹੈ।
ਜੀ। ਠੀਕ ਹੈ,
ਤੇ ਦੇਖੋ ਥੱਲਿਓਂ ਇਦਾਂ ਲੱਗਦੀ ਜਿੱਦਾਂ 7 ਮਹੀਨਿਆਂ ਦੀ ਗੱਭਣ ਹੁੰਦੀ।
ਝੋਲੀ ਹੋਣੀ ਦਿਖੀ ਜਾਂਦੀ ਹੈ ਹਨਾ।
ਮੈਂ ਕਿਹਾ ਦਿਲੋਂ ਇਦਾਂ ਲੱਗਦੀ ਜਿੱਦਾਂ 7 ਮਹੀਨਿਆਂ ਦੀ ਹੁੰਦੀ।
ਜਾਇਜ਼ ਗੱਲ ਮੈਂ ਕਹਿਣ ਲੱਗ ਇਹ ਦੰਦੋ ਕਿਵੇਂ ਆ?
ਇਹਦੇ ਵੀ ਸੈਕਸਲ ਲੱਗਾ ਹੋਇਆ ਰੋਡੀਓ ਦਾ। ਇਹ ਦੋਂਦੀ।
ਅੱਛਾ, 4 ਨੰਬਰ ਵਾਲੀ ਆ ਗਈ ਦੰਦੋ ਦੋਂਦੀ ਹਨਾ, ਤੋਰ ਦੇ ਬਾਹਰ ਨੂੰ।
ਹਾਂਜੀ
ਸੋ ਵੀਰੋ ਬੱਚੀ ਦੀ ਬਰੀਡ ਵਗੈਰਾ ਚੈੱਕ ਕਰੋ, ਸੋਹਣੀ ਸਾਫ ਸੁਥਰੀ ਤੇ ਫੁੱਲ ਬਰੀਡ ਦੇ ਵਿੱਚ ਆ ਗਈ। ਚੰਗਾ ਵੀਰੇ ਸੀਮਨ ਲੱਗਿਆ ਵੇ ਤੇ ਹਨਾ, ਤੇ ਮਦਰ ਰਿਕਾਰਡ ਬਹੁਤ ਵਧੀਆ ਦਾ।
ਹਾਂਜੀ, ਬਹੁਤ ਵਧੀਆ। ਇਹਦਾ 43 46 ਕਿਲੋ, 43 46 43 46 ਇਦਾਂ ਦਿੰਦੀ ਰਹੀ ਇਹਦੀ ਮਾਂ ਨੂੰ।
ਬਾਕੀ ਨੋਜ਼ ਪੈਨ ਵਗੈਰਾ ਦੇਖੋ ਹਨਾ, ਸਾਫ ਸੁਥਰੀ, ਕੰਨ ਜਾਤ ਪਾਤ ਫੁੱਲ ਬਰੀਡ ਦੇ ਵਿੱਚ ਆ ਗਈ।
ਫੇਸ ਕੁਆਲਿਟੀ ਦੇਖੋ,
ਲੈ ਚਲੋ ਵੀਰੇ ਬੰਨ ਤੇ ਬਾਕੀ ਲੈਗ ਸਕੋਰ ਵਗੈਰਾ ਇੱਕ ਵਾਰ ਫੇਰ ਚੈੱਕ ਕਰਾ ਦਿੰਦੇ ਆ, ਬੱਚਾ ਹੀ ਆ ਹਜੇ ਤੇ ਦੋ ਦੰਦ ਮੂੰਹ ਹੋਈ ਵੀ ਆ, ਝੋਲੀ ਇਹਦੀ ਚੰਗੀ ਬਣੀ ਬਣਾਈ ਪਈ ਆ ਹਨਾ।
ਬਰੀਡ ਬਹੁਤ ਆ ਵੱਛੀ ਦੀ।
ਕੜਾ ਦੀ ਕਿਹੜਾ ਮਾੜਾ ਜਿਹਾ ਹੋਰ ਕੜਾ ਦੀ ਕਿਹੜਾ ਇਹਦਾ।
ਹਾਂਜੀ,
ਸੋ ਦੇਖੋ ਯਾਰ ਕਿਆ ਬਾਤ ਆ, ਕਬੂਤਰ ਦਾ ਬੱਚਾ ਹੀ ਹੈ ਜਮਾ। ਝੋਲੀ 'ਚ
ਹੁਣ ਤੋਂ ਇਦਾਂ ਲੱਗਦੀ ਜਿੱਦਾਂ 7 ਮਹੀਨਿਆਂ ਦੀ ਗੱਭਣ ਹੁੰਦੀ ਉਹ।
3.5 ਮਹੀਨੇ ਦੀ ਗੱਭਣਾ ਸਿਰਫ ਹਜੇ।
ਹਾਂਜੀ,
ਅੱਗੇ ਬਾਈ ਜੀ 5 ਨੰਬਰ ਬੱਚੀ ਜਿਹੜੀ ਖੜੀ ਆ, ਇਹਦੇ ਵੀ ਕੱਦ ਕਾਠ ਬੜਾ ਜ਼ਬਰਦਸਤ ਆ ਨਾ
ਇਹਦੇ ਵੀ ਲੱਗਾ ਹੋਇਆ ਸੈਕਸਲ ਸੀਮਨ ABS ਦਾ ਤੇ ਆਪ ਖੀਰੀ ਆ ਉਹ, ਤੇ ਇਹ 40 128 ਦੀ ਆ।
ਜੀ। ਜੀ। ਠੀਕ ਹੈ, 40 128 ਦੀ ਆਪ ਆ ਗਈ।
ਹਾਂਜੀ,
ਤੇ ਕੈ ਮੰਥ ਦੀ ਗੱਭਣਾ ਇਹ?
ਇਹ ਵੀ ਵੀਰੇ 2.5 ਮਹੀਨਿਆਂ ਦੀ ਆ। ਇਹ ਤਿੰਨਾਂ ਦੀ ਇੱਕ ਵਾਰੀ ਇਹ ਆਈ ਹੋਈ ਹੈ, ਇੱਕ ਉਹ ਤੇ ਇੱਕ ਇਹ ਤੇ ਚੈੱਕ ਪਾਸ ਆ।
ਠੀਕ ਹੈ, 3 ਮਹੀਨੇ ਦੇ। ਠੀਕ ਹੈ, ਆਪਣੀ ਤਸੱਲੀ ਕਰਾਈ ਹੋਈ ਜਮਾ।
ਹਾਂਜੀ ਹਾਂਜੀ, ਅਗਲੇ ਨੂੰ ਵੀ ਕਰਵਾ ਕੇ ਭੇਜਾਂਗੇ।
ਤੇ ਬਾਕੀ ਨਾਲ ਠੀਕ ਹੈ, ਨਾਲ ਖੜੇ ਹੋ ਮਾੜਾ ਜਿਹਾ ਇਹਦੇ। ਸੋ ਵੀਰੋ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਬਹੁਤ ਵੱਡੇ ਕੱਦ ਕਾਠ ਦੇ
ਹਜੇ ਤਾਂ ਭਾਜੀ ਬੱਚੇ ਆਏ, ਹਜੇ ਤਾਂ ਬੱਚੇ ਆ, ਹਜੇ ਖੀਰੀ ਆ ਇਹ ਬੱਚੀ।
ਜੀ। ਤੇ ਇਹਦੇ ਮਦਰ ਰਿਕਾਰਡ ਕੋਈ?
ਇਹ 'ਚ ਸਾਰੀਆਂ ਇੱਕੋ ਫਾਰਮ ਚੋਂ ਉਹਨਾਂ ਦੀਆਂ 52 52 53 53 ਕਿਲੋ ਦੁੱਧ ਤੇ ਜਾਂਦੀਆਂ ਮੈਡਮ।
ਠੀਕ ਹੈ, ਇਕੱਠੇ ਫਿਰ ਆਪਾਂ ਚਾਰੇ ਪੰਜੇ ਖਰੀਦਦੇ ਆ।
ਹਾਂ।
ਤੋਰਿਓ ਬਾਹਰ ਨੂੰ। ਸੋ ਵੀਰੋ, 5 ਨੰਬਰ ਵਾਲੀ ਬੱਚੀ ਦੇਖ ਸਕਦੇ ਹੋ, ਕੱਦ ਕਾਠ ਤੇ ਬੂਥੀ ਬਾਥੀ, ਬਰੀਡ ਇਹਦੇ ਵਿੱਚ ਪੂਰੀ 103% ਆ ਜਾਵਾਂ। ਝੋਲੀ ਝਾਲੀ ਬੜੀ ਜ਼ਬਰ, 2.5 ਮਹੀਨਿਆਂ ਦੀ ਗੱਭਣ ਆ।
ਇਹ ਵੀ ਇਦਾਂ ਲੱਗਦੀ ਜਿੱਦਾਂ 5 ਮਹੀਨਿਆਂ ਦੀ ਗੱਭਣ ਹੁੰਦੀ ਹੈ।
ਸੋ ਫੇਸ ਕੁਆਲਿਟੀ, ਨੋਜ਼ ਪੈਨ ਵਗੈਰਾ ਦੇਖੋ, ਬਾਡੀ weight ਵਗੈਰਾ ਚੰਗਾ ਸੋਹਣਾ ਗੇਨ ਕਰਿਆ ਵਾ। ਇਹ ਜਿਹੜਾ ਤਿੰਨੇ ਚਾਰੇ ਬੱਚੀਆਂ ਇੱਕ ਫਾਰਮ ਚੋਂ ਇਕੱਠੇ ਖਰੀਦੀਆਂ ਵੀਆਂ ਤੇ ਬਾਕੀ ਬਾਡੀ ਬਣਤਰ, ਸਰੀਰਕ ਬਣਤਰ ਸਾਰਾ ਕੁਝ ਇਹਨਾਂ ਦੱਸਦਾਗਾ। ਤੇ ਬੱਚਿਆਂ ਦੇਖੋ ਯਾਰ, ਕਿਆ ਬਾਤਾਂ, ਅਸਤਰ ਦੇ ਬੱਚੇ ਹੀ ਹੈ ਜਮਾ। ਸੋ 3, 4, 5, ਇਹ ਆ ਗਈ ਪੰਜਵੇਂ ਨੰਬਰ ਤੇ, ਹਨਾ? ਸੋ ਮੋਹਰੀ ਦੇ ਕਣ ਕਰਦੇ ਆ ਥੋੜੀ, ਹਨਾ?
ਹਾਂਜੀ। ਉਹ ਮੈਂ ਭਾਜੀ ਉੱਧਰ ਖੁੱਲੀਆਂ ਛੱਡੀਆਂ ਪਈਆਂ।
ਅੱਗੇ ਵੀਰੇ 6 ਨੰਬਰ ਤੇ ਬੱਚੀ ਆ ਗਈ, ਇਹ ਐਰ ਸ਼ਹਿਰ ਚ, ਹਨਾ?
ਹਾਂ, ਐਰ ਸਰ ਲਾ ਲਓ ਤੇ ਕ੍ਰੋਸ ਲਾ ਲਓ, ਤੇ ਹੈ ਤੇ ਐਰ ਸਰ ਦੇ ਗੋਣਾ ਇਹਦੇ 'ਚ।
ਜੀ।
ਇਹ ਭਾਜੀ ਡਰਾਈ ਆ ਹੁਣ, ਸੱਤਵਾਂ ਮਹੀਨਾ ਲੱਗਾ ਹਾ ਇਹਨੂੰ ਤੇ ਆਪਣੇ ਕੋਲ ਹੀ ਡਰਾਈ ਹੋਈ ਆ।
ਜੀ। ਜੀ। ਜੀ।
ਇਹ ਆਪਾਂ ਲਿਆਂਦੀ ਪੰਜਵੇਂ ਮਹੀਨੇ ਚ, ਪੰਜਵਾਂ ਮਹੀਨਾ ਲੱਗਾ ਸੀ ਤੇ ਉਦੋਂ ਇਹਦੇ ਥੱਲੇ ਸੀ 14 15 ਕਿਲੋ ਦੁੱਧ।
ਠੀਕ ਹੈ, ਹੁਣ ਦੁੱਧ ਡਰਾਈ ਹੈ ਬਿਲਕੁਲ।
ਹੁਣ ਦੁੱਧ ਆਪਾਂ ਆਪ ਡਰਾਈ ਕੀਤੀ ਹੈ, 8 ਕਿਲੋ ਤੇ ਡਰਾਈ ਕਰਤੀ।
ਕਿੰਨਾ ਦੁੱਧ ਪਾ ਦੋਗੀ ਮੁਰੇ?
ਇਹ ਵੀਰੇ ਪਾਉਣ ਨੂੰ ਤਾਂ 25 26 ਕਿਲੋ ਪਾ ਦੂਗੀ।
ਜੀ।
ਹਾਂ।
ਇਹਦਾ ਰੇਟ?
ਇਹਦਾ ਰੇਟ 50 ਮੁੱਲ ਕਰਦੇ ਆ ਭਾਜੀ ਇਹਦਾ, ਮਾਨਤਾਨ ਕਰ ਦਵਾਂ।
ਮਾਨਤਾਨ ਕਰ ਦਾਂਗੇ। ਤੋਰ ਦੇ ਬਾਹਰ ਨੂੰ। ਅੱਗੇ ਆ ਗਈ 7ਵੇਂ ਨੰਬਰ ਤੇ
ਇਹ ਭਾਜੀ ਦੋਂਦੀ ਬੱਚੀ ਆ, ਦੋਂਦੇ ਚੱਕਦੀ ਆ।
ਜੀ।
ਇਹਦੇ ਵੀ ਰੋਡੀਓ ਦਾ, ABS ਦੇ ਰੋਡੀਓ ਦਾ ਲੱਗਾ ਹੋਇਆ ਇਹਦਾ ਸੀਮਨ, ਸੈਕਸਲ ਸੀਮਨ ਤੋਂ ਗੱਭਣ ਵਾ।
ਜੀ।
ਇਹ ਵੀ 2.5 ਮਹੀਨਿਆਂ ਦੀ।
ਅੱਛਾ, 2.5 ਮਹੀਨੇ ਦੀ ਗੱਭਣ ਚ ਇਹ ਚਾਰੋਂ ਬੱਚੀਆਂ ਇਕੱਠੀਆਂ ਆ ਗਈਆਂ ਉੱਥੇ ਇੱਕ ਥਾਂ ਤੋਂ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, 2.5 ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਜਾਵਾਂ।
ਹਾਂਜੀ ਹਾਂਜੀ।
ਤੇ ਰੇਡੀਓ ਦਾ ਸੀਮਨ ਲੱਗਿਆ ਹੋਇਆ, ਹਨਾ?
ਹਾਂਜੀ।
ਤੇ ਇਹ ਦੋ ਦੰਦ ਆ ਗਈ।
ਹਾਂਜੀ।
ਤੇ ਮਾੜੇ ਨਾਲ ਖੜਿਓ, ਕੱਦ ਦਾ ਅੰਦਾਜ਼ਾ ਆ ਜਾਊ ਆਪਾਂ ਨੂੰ।
ਕੱਦ ਬਹੁਤ ਆ ਇਹਦਾ,
ਸੋ ਵੀਰ ਕੋਈ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਤੋਰ ਲਾ ਕੇ ਫਿਰ ਭੱਜਣ ਗਿਆ ਨਾਗ ਜ਼ਿਆਦਾ ਹੋ ਗਿਆ ਨਾ।
ਬਰੀਡ ਬਹੁਤ ਆ। ਹਾਂਜੀ।
ਤੇ ਜਿਹੜੀ ਨਾਲ ਵੱਡੀ ਵਹਿੜ ਆ ਗਈ?
ਇਹ ਵੀਰੇ ਖੈਰਾ ਡੇਰੀ ਫਾਰਮ ਤੋਂ ਆਈ ਹੋਈ ਆ।
ਜੀ।
ਮੈਂ ਤੁਹਾਨੂੰ ਵੀਡੀਓ ਦਿਖਾਉਣਾ ਇਹਦੀ ਤਿਆਰ ਹੋਈ ਦੀ।
ਠੀਕ ਹੈ।
ਇਹ ਵੇੜ ਨੇ 53 ਕਿਲੋ ਦੁੱਧ ਦਿੱਤਾ ਵਾ। ਖਾਓ ਭਾਜੀ, ਆਹ ਦਿਖਾਓ, ਇੱਧਰ ਨੂੰ ਲਾਈਟ ਮਾਰ, ਇੱਧਰ ਨੂੰ ਕਰੋ।
ਅੱਛਾ, ਫਾਰਮ 'ਚ ਪਰਚੇਸ ਕਰੀ ਆਪਾਂ ਇਹ। ਠੀਕ ਹੈ,
ਉਹ ਆਹ ਗਾਂ ਹੋਰ ਸੀਗੀ, ਇਹ ਆਪਾਂ ਸੇਲ ਕਰਤੀ ਸੀ, ਇਹ ਆਪਾਂ ਰੱਖ ਲਈ।
ਠੀਕ ਹੈ, ਠੀਕ ਹੈ।
ਇਹਨੇ 6 ਮਹੀਨਿਆਂ ਦੀ ਸੂਈ ਦੀ ਮੈਂ ਲਿਆਂਦੀ ਸੀਗੀ ਤੇ ਇਹਨੇ ਮੇਰੇ ਕੋਲ ਆਣ ਕੇ 44 ਕਿਲੋ ਦੁੱਧ ਦਿੱਤਾ ਤੇ ਉਹ ਕਹਿੰਦੇ 62 ਕਿਲੋ ਤੇ ਗਾਂ ਗਈ ਹੋਈ ਆ। ਆਹ ਜਿਹੜੀ ਗਾਂ ਖੜੀ ਆ, ਇਹ ਗਾਂ ਆ ਹੈ ਇਸ ਟਾਈਮ ਇਹ 4 ਮਹੀਨਿਆਂ ਦੀ ਗੱਭਣ ਵਾ।
ਅੱਛਾ, ਹੁਣ ਆਹ ਗਾਂ ਗਈ ਇਹ? ਜੀ, 4 ਮਹੀਨਿਆਂ ਦੀ ਗੱਭਣ ਗਾਂ ਗਈ ਉੱਥੋਂ ਆਈ ਆ।
ਹਾਂ, ਆ ਦੇਖੋ। ਨਹੀਂ ਨਹੀਂ, ਉੱਥੋਂ ਨਹੀਂ ਆਈ, ਇਹ ਆਪਾਂ ਲਿਆਂਦੀ ਸੀ ਪਿਛਲੇ ਸੂਏ।
ਠੀਕ ਹੈ।
ਤੇ ਇਹ ਇਸ ਟਾਈਮ ਤੀਜੇ ਸੂਏ ਲਈ ਗੱਭਣ ਵਾ ਭਾਜੀ।
ਜੀ।
ਤੇ ਆਪਾਂ ਇਹ ਵੀਡੀਓ ਵੀ ਭੇਜ ਦੇਵਾਂਗੇ ਜਿਹੜਾ ਸੌਦਾ ਕਰੂਗਾ। ਇਹ ਵੈੜ 2.25 ਲੱਖ ਦੀ ਮੈਂ ਸੇਲ ਵੀ ਕਰਤੀ ਸੀਗੀ।
ਜੀ।
ਉਹਨਾਂ ਨੇ ਫੇਰ 1 ਮਹੀਨੇ ਦੀ ਗੱਭਣ ਕਰਕੇ ਮੈਨੂੰ ਦੇਤੀ।
ਜੀ।
ਮੈਂ ਚਵਾ ਕੇ 6 ਮਹੀਨਿਆਂ ਦੀ ਸੂਈ ਹੋਈ, ਉਦੋਂ 2 ਮਹੀਨਿਆਂ ਦੀ ਗੱਭਣ ਸੀ, ਉਹਨਾਂ ਤੋਂ ਖਰਾਬ ਹੋ ਗਈ ਭਾਜੀ ਇਹ ਗਾਂ।
ਜੀ।
ਉਧਰੋਂ ਡਰਾਈ ਹੋਈ, ਉਧਰੋਂ ਖਰਾਬ ਹੋ ਗਈ।
ਜੀ।
100 ਗੱਲਾਂ ਹੋ ਜਾਂਦੀਆਂ, ਫਾਰਮ ਵਾਲੇ ਕਈ ਵਾਰੀ ਅਣਗਹਿਲੀ ਕੋਈ ਕਰ ਜਾਂਦਾ, ਕੋਈ ਨਹੀਂ ਕਰਦਾ।
ਹੁਣ ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਸ ਟਾਈਮ 4 ਮਹੀਨਿਆਂ ਦੀ ਗੱਭਣ ਆ, ਬਿੱਲੇ ਹੁਣਾਂ ਦੇ ਫਾਰਮ ਤੋਂ, ਵੀਰੇ ਹੁਣਾਂ ਦੇ ਖਹਿਰਾ ਡੇਰੀ ਫਾਰਮ ਦੀ ਇਹ ਗਾਂ ਵਾ।
ਠੀਕ ਹੈ। ਦੁੱਧ
ਆਪਣੇ ਕੋਲ ਵੈੜ ਬਾਜ਼ਾਰ ਕੱਢ ਦੁੱਧ ਆਪਾਂ ਭਾਜੀ ਇਹਦਾ 6 ਮਹੀਨਿਆਂ ਦੀ ਸੂਈ ਸੀਗੀ ਜਦੋਂ ਆਪਣੇ ਕੋਲ ਆਈ, ਆਪਾਂ 44 ਕਿਲੋ ਚੋਇਆ, ਉਹ ਕਹਿੰਦੇ 62 ਕਿਲੋ ਤੇ ਚੱਲੀ ਏ।
ਜੀ। ਠੀਕ ਹੈ।
ਹਾਂਜੀ, ਹੁਣ ਐ ਨਹੀਂ, ਡਰਾਈ ਤੇ ਖਰਾਬ ਹੋ ਗਈ ਪਿਛਲੇ ਸੂਏ।
ਹੁਣ ਕਿੰਨਾ ਹੈਗਾ? ਅੱਛਾ, 1.5 ਸਾਲ ਦਾ ਗੈਪ ਪੈ ਗਿਆ ਇਹਦਾ।
ਹਾਂ, ਸਾਲ ਦਾ ਗੈਪ ਪੈ ਗਿਆ ਭਾਜੀ।
ਠੀਕ ਹੈ, ਹੁਣ 6 ਮਹੀਨੇ ਦੀ ਗੱਭਣ।
ਨਹੀਂ, 4 ਮਹੀਨਿਆਂ ਦੀ ਗੱਭਣ ਮੈਂ ਚੈੱਕ ਪਾਸ ਆ ਤੇ ਦੁੱਧੋਂ ਡਰਾਈ ਆ।
ਠੀਕ ਹੈ।
ਦੁੱਧ ਸੀਗਾ 8-10 ਕਿਲੋ, ਆਪਾਂ ਮੈਂ ਜਾਣ ਕੇ ਡਰਾਈ ਕਰਤੀ ਕਿਉਂਕਿ 8 ਕਿਲੋ ਬਦਲੇ ਮਸ਼ੀਨੀ ਚਵਾਈ ਆ ਇਹਦੀ, ਮਸ਼ੀਨ ਨਾਲ ਨਹੀਂ ਚੋ ਹੁੰਦਾ।
ਬਾਕੀ ਨਾਲ ਖੜੋ, ਵੱਡੀ ਵੱਡੀ ਬਹੁਤ ਆ ਬੋਡੀ ਸਟਰਕਚਰ ਆ।
ਭਾਜੀ 6.5 ਫੁੱਟ ਦੀ ਗਾਂ।
ਸੋ ਆਹ ਦੇਖੋ ਯਾਰ, ਫੁੱਲ ਵੱਡਾ ਸਾਈਜ਼ ਹਨਾ।
ਮਾੜਾ ਐਨ ਪੂਰੀ ਦਿਖਾਓ ਜਰਾ, ਬਰੀਡ ਪੀਡੀਐਫ ਇਹਦੇ ਸਟਾਕੀ ਦੀ ਆ ਭਾਜੀ।
ਤੇ ਜੀ ਅੱਗੇ ਸੀ
ਇਸ ਟਾਈਮ ਇਹ ਆਪਾਂ ਭਾਜ ਦੇ ਦੇਣੀ ਆ, ਤਿਆਰ ਹੋਈ 2-2.5 ਲੱਖ ਦੀ ਗਾਂ ਆ, ਤੁਹਾਨੂੰ ਪਤਾ ਹੀ ਹੈ।
ਹੈਗੀ ਆ ਜਮਾ ਹਨਾ।
ਹਾਂ, ਚੰਗੇ ਰਿਕਾਰਡ ਵਾਲੀ ਆ। ਇੱਕ ਹੋਰ ਗੱਲ ਹੀ, ਉਹ 40 433 ਦਾ ਇਹਦੇ ਸੀਮਨ ਲੱਗਾ।
ਅੱਛਾ, ਉਹ ਤੋਂ ਪ੍ਰੈਗਨੈਂਟ ਆ ਹੁਣ ਇਹ।
ਹਾਂਜੀ,
ਮਾੜੀ ਹੱਕ ਕੇ ਇਹਨੂੰ ਕਰ ਦਿਓ, ਤੋਰਨ ਤੇ ਰਹਿਣ ਦਿਓ। ਤੇ ਫੁੱਲ ਸਾਈਜ਼ ਆ ਗਿਆ ਇਹਦਾ ਹਨਾ। ਸੋ ਵੀਰੋ ਬਾਡੀ ਬਣਤਰ ਵਗੈਰਾ ਦੇਖੋ, ਥੱਲੇ ਮਿਲਕ ਵੇਨਸ ਵਗੈਰਾ ਹਨਾ, ਤੇ ਵੱਡੀ ਬੁੱਢੀ ਪੂਰੀ ਫੁੱਲ ਆ।
ਮੈਂ ਕਿਹਾ ਭਾਜੀ ਆ ਦੇਖੋ, ਮਾੜਾ ਬਾਂਹ ਵਰਗੀ ਵੇਲ ਆ। ਆ ਦੇਖੋ ਨਾੜਾਂ ਵੇਨਸ ਦੇਖੋ ਇਹਦੇ, ਥੋੜੀ ਮਸ਼ੀਨ ਨਾਲ ਕਟਾਈ ਕਰਨ ਵਾਲੀ ਆ ਵਾਲਾਂ ਦੀ ਇਹਦੇ।
ਠੀਕ ਹੈ, ਹੈਗੀ ਆ ਜਮਾ ਹਨਾ। ਠੀਕ ਹੈ,
ਹਾਂਜੀ, ਆ ਦੇਖੋ, ਆ ਦੇਖੋ ਮਾੜੀ
ਮਿਲਕ ਵੇਨ ਚੰਗੀ ਆ
60 ਕਿਲੋ, ਮੈਂ 50 ਕਿਲੋ ਦੀ ਗਾਰੰਟੀ ਨਾਲ ਵੈੜ ਦੇ ਦੂੰਗਾ, ਮੇਰੇ ਤੋਂ ਭਾਵੇਂ ਸਟਾਮ ਤੇ ਲਿਖਾ ਕੇ ਲੈ ਜਾਵੇ ਕੋਈ।
ਵੀ ਬੈੜ 50 ਕਿਲੋ ਵਾਲੇ ਤਾਂ ਇਹ ਤੋਂ ਪਲੱਸ ਵਾਲੀ ਹੈਗੀ ਆ ਜਮਾ
ਹਾਂਜੀ, ਉਹ ਇਦਾਂ ਨਾ ਮੇਰਾ ਹੈਗਾ ਵਪਾਰ ਦਾ ਕੰਮ ਭਾਜੀ, ਆਪਾਂ ਹੁਣ ਸਾਲ ਜਿਹੜੀ ਸਾਂਭਣੀ ਆ, ਆਪਣਾ ਰੋਜ਼ ਚੱਲੀ ਅਲਾਈ ਚਲਾਈ ਚੱਲੀ ਜਾਵੇ, ਉਹੀ ਬਸ ਸਹੀ ਹੈ।
ਜੀ। ਜੀ ਮੋਬਾਈਲ ਨੰਬਰ ਆਪਣਾ 85578, ਪਿੰਡ ਪੜਾਲ ਦੁਨਾ, ਜ਼ਿਲ੍ਹਾ ਕਪੂਰਥਲਾ।
ਹਾਂ, 87703।
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਤੋਕੜਾ ਗੱਭਣਾ ਤੁਹਾਨੂੰ ਆਪਾਂ 8 ਦਿਖਾਤੀਆਂ। ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇ।